ਅੱਜ ਡੀਸੀ ਆਫਿਸ ਪਠਾਨਕੋਟ ਦੇ ਵਿੱਚ ਰਾਨੀਪੁਰ ਪਿੰਡ, ਜੋ ਕਿ ਸੁਜਾਨਪੁਰ ਦੇ ਵਿੱਚ ਪੈਂਦਾ, ਉੱਥੋਂ ਦੀ ਮਹਿਲਾਵਾਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਕੇ ਆਈਆਂ ਸੀਗੀਆਂ। ਉਹਨਾਂ ਦੇ ਨਾਲ ਮੌਜੂਦਾ ਸਰਪੰਚ ਜਿਹੜੇ ਉਹ ਵੀ ਮੌਜੂਦ ਸੀਗੇ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਠੇਕਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਖੁੱਲਿਆ ਹੋਇਆ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਦੋ ਮਹੀਨੇ ਪਹਿਲਾਂ ਵੀ ਸਾਡੇ ਵੱਲੋਂ ਇੱਕ ਕੰਪਲੇਨ ਦਿੱਤੀ ਗਈ ਸੀਗੀ, ਪਰ ਕੋਈ ਵੀ ਹੱਲ ਜਿਹੜਾ ਨਹੀਂ ਹੋਇਆ। ਇਸ ਕਰਕੇ ਉਹਨਾਂ ਵੱਲੋਂ ਅੱਜ ਫੇਰ ਡੀਸੀ ਪਠਾਨਕੋਟ ਦੇ ਨਾਲ ਮੀਟਿੰਗ ਕਰਕੇ ਇੱਕ ਮੰਗ ਪੱਤਰ ਦਿੱਤਾ ਗਿਆ ਔਰ ਮੰਗ ਕੀਤੀ ਗਈ ਹੈ ਕਿ ਇਸ ਠੇਕੇ ਨੂੰ ਉੱਥੋਂ ਸ਼ਿਫਟ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹ ਘਰੋਂ ਨਿਕਲਣਾ ਉਹਨਾਂ ਦਾ ਮੁਸ਼ਕਿਲ ਹੋ ਚੁੱਕਿਆ ਹੈ। ਆਓ ਸੁਣਦੇ ਹਾਂ ਕੀ ਕਹਿਣਾ ਮਹਿਲਾਵਾਂ ਦਾ ਉਹਨਾਂ ਦੀ ਇਸ ਪਰੇਸ਼ਾਨੀ ਦੇ ਬਾਰੇ।
ਹਾਂਜੀ, ਦਰਸ਼ਨਾ ਦੇਵੀ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਸਾਡੇ ਸਰਪੰਚ ਸਾਹਿਬ ਨੇ ਕਿਹਾ, ਬਹੁਤ ਵਧੀਆ ਕਿਹਾ ਇਹਨਾਂ ਨੇ ਕਿ ਅਸੀਂ ਦੋ ਟਾਈਮ ਬੱਚਿਆਂ ਨੂੰ ਛੱਡਣ ਜਾਂਦੇ ਹਾਂ, ਲੈਣ ਜਾਂਦੇ ਹਾਂ। ਨਾ ਅਸੀਂ ਸ਼ਾਮ ਵੇਲੇ ਸਿਰ ਝੁਕਾ ਕੇ ਜਾਂਦੇ ਹਾਂ ਤਾਂ ਸਵੇਰ ਵੇਲੇ ਵੀ ਇਸੇ ਵੇਲੇ ਇਸੇ ਤਰ੍ਹਾਂ ਜਾਂਦੇ ਹਾਂ। ਸਾਨੂੰ ਇੱਦਾਂ ਹੋਣਾ ਚਾਹੀਦਾ ਵੀ ਇਹ ਠੇਕਾ ਬਿਲਕੁਲ ਇੱਥੋਂ ਅੱਜ ਹੀ ਮੌਕੇ ਵਿੱਚ ਚੁਕਾਉਣਾ ਚਾਹੀਦਾ ਆ, ਕਿਉਂਕਿ ਬਹੁਤ ਜ਼ਿਆਦਾ ਮੁਸ਼ਕਲ ਆ। ਸਾਡੇ ਅੱਥਰੂ ਆਉਂਦੇ ਨੇ ਅੱਖਾਂ 'ਚ, ਕਿਉਂਕਿ ਸਾਡਾ ਪਿੰਡ ਹੈ, ਅਸੀਂ ਆਪਣੇ ਪਿੰਡ ਦੇ ਵਿੱਚੋਂ ਡਰਨ ਦੇ ਹਾਂ। ਕਿਉਂ ਡਰਨ ਦੇ ਹਾਂ ਅਸੀਂ? ਅਸੀਂ ਡਰਨਾ ਨਹੀਂ ਚਾਹੀਦਾ, ਕਿਉਂਕਿ ਅਸੀਂ ਇੰਨੀ ਮੁਸ਼ਕਲ ਲੈ ਕੇ ਸਾਡੀਆਂ ਮਹਿਲਾ ਜਿਹੜੀਆਂ ਆਈਆਂ ਨੇ ਅੱਜ, ਇਹਨਾਂ ਨੂੰ ਸਾਰਿਆਂ ਨੂੰ ਸਮੱਸਿਆ, ਸਾਰੀਆਂ ਦੀਆਂ ਧੀਆਂ ਭੈਣਾਂ ਨੂੰਹਾਂ ਸਭ ਜਾਂਦੀਆਂ ਨੇ ਤੇ ਸਾਡਾ ਜਿਹੜਾ ਠੇਕਾ ਇਹ ਅੱਜ ਚੁਕਾਉਣਾ ਚਾਹੀਦਾ। ਅਸੀਂ ਇਸ ਖਾਤਰ ਡੀਸੀ ਦਫ਼ਤਰ ਆਏ ਹਾਂ ਕਿ ਸਾਡੀ ਸੁਣਾਈ ਕਰਨ।
ਹਾਂਜੀ, ਅਸੀਂ ਇਕੱਲੇ ਨਹੀਂ ਆ ਸਕਦੇ। ਰਾਤੀ ਬਰਾਤੀ ਅਸੀਂ ਕਿਤੇ ਗਏ ਦੇ ਵਾਧਾ ਘਾਟਾ ਟਾਈਮ ਹੋ ਜਾਂਦਾ ਤੇ ਇਕੱਲੇ ਅਸੀਂ ਉਸ ਰਸਤੇ ਤੇ ਲੰਘ ਨਹੀਂ ਸਕਦੇ। ਸਾਨੂੰ ਇੰਨੀ ਮੁਸ਼ਕਲ ਹੈ ਇਹ- ਇਸ ਠੇਕੇ ਦੀ। ਹਾਂਜੀ।
ਅਸੀਂ ਚੁਕਾਣਾ ਚਾਹੁੰਦੇ
ਅਸੀਂ ਕਹਿੰਦੇ ਆ ਵੀ ਇਹ ਰੋਡ ਤੇ ਅੱਗੇ ਪਿੱਛੇ ਕਰ ਲੈਣ, ਸਾਨੂੰ ਉਹਦਾ ਕੋਈ ਦੁੱਖ ਨਹੀਂ। ਹਾਂ।
ਕਿਉਂ ਨਹੀਂ ਸੁਣੀ?
ਜੇ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਕੀ ਸਟੈਪ ਰਹੇਗਾ ਅਗਲਾ?
ਅਗਲਾ ਸਟੈਪ ਫਿਰ ਦੇਖਦੇ ਆ ਵੀ ਧਰਨਾ, ਫਿਰ ਧਰਨਾ ਲਾ ਲੈਂਗੇ, ਹੋਰ ਕੀ ਕਰਗੇ।
ਧਰਨਾ ਲਾਵਾਂਗੇ ਫਿਰ, ਚੱਕਾ ਜਾਮ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਿਲਪਾ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਠੇਕਾ ਚੁਕਾਉਣਾ ਚਾਹੀਦਾ ਉੱਥੋਂ ਤੇ ਮੇਨ ਹਾਈਵੇ 'ਤੇ ਚੱਲ ਜਾਓ, ਉੱਥੇ ਕਾਫੀ ਦੁਕਾਨਾਂ ਬਣੀਆਂ ਹੋਈਆਂ, ਉੱਥੇ ਮਤਲਬ ਕਿ ਆਪਣੇ ਚੱਲ ਜਾਓ, ਕਿਉਂਕਿ ਹਰ ਕੋਈ ਜਾਂ ਆ ਨਹੀਂ ਸਕਦਾ ਸਭ ਰਸਤਾ ਸਭ ਕੁਝ
ਹੁੰਦਾ ਹੈ।
ਜੀ।
ਤਾਂ ਉਹ ਮਤਲਬ ਕਿ ਦੋ ਸਾਲ ਦੀ ਹੋ ਗਈ ਹੈ ਜੀ।
ਕਿੰਨੀ ਦੇਰ ਤੋਂ ਸਮੱਸਿਆ ਹੈਗੀ ਹੈ? ਤੁਸੀਂ ਦੱਸਿਆ ਅਧਿਕਾਰੀਆਂ ਨੂੰ ਪਹਿਲਾਂ?
ਪਹਿਲਾਂ, ਕਿਉਂਕਿ ਸਰਪੰਚ ਸਾਹਿਬ ਸਾਡੇ ਬਣੇ ਆਪਣੇ, ਇਸ ਕਰਕੇ ਸਾਨੂੰ ਦਿੱਕਤ ਹੈ।
ਹੁਣੇ ਬਣੇ ਆ। ਦੋ ਮਹੀਨੇ ਪਹਿਲੇ।
ਅਸੀਂ ਕਾਫੀ ਬੋਲਦੇ ਹੈ, ਕੋਈ ਸਾਡੀ ਸੁਣਾਈ ਕਰਦਾ ਨਹੀਂ ਹਾਂ, ਇਸ ਕਰਕੇ ਅਸੀਂ ਹੁਣ ਪੋ ਲਿਆ।
ਦਫ਼ਤਰ ਪੇਸ਼।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੈਲਾਸ਼ ਦੇਵੀ, ਇਹ ਰਾਣੀਪੁਰ ਤੋਂ।
ਕਿਹੜਾ ਪਿੰਡ ਹੈ? ਕੀ ਸਮੱਸਿਆ ਲੈ ਕੇ ਡੀਸੀ ਆਫਿਸ ਆਏ ਹੋ ਜੀ?
ਇਹਦੀ ਸਮੱਸਿਆ ਇਹ ਅਸੀਂ ਦੋ ਮਹੀਨੇ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਠੇਕਾ ਚੁਕਾਉਣ ਦੀ, ਉਹਨਾਂ ਸਾਡੀ ਸੁਣੀ ਨਹੀਂ। ਅਸੀਂ ਮੁੜ ਕੇ ਉਹਦੇ ਪੇਸ਼ ਹੋਣਾ ਹੈ ਵੀ ਸਾਡਾ ਤੁਸੀਂ ਹੱਲ ਕਿਉਂ ਨਹੀਂ ਕੀਤਾ। ਉੱਥੇ ਸਾਡੀਆਂ ਜਵਾਨ ਧੀਆਂ ਭੈਣਾਂ ਜਾਂਦੀਆਂ ਨਾ, ਉਹ ਸ਼ਰਾਬਾਂ ਪੀ ਕੇ ਬਾਥਰੂਮ ਸਾਹਮਣੇ ਕਰਦੇ ਨਾ, ਔਰ ਦੂਜਾ ਮਤਲਬ ਗੰਦੇ ਗੰਦੇ ਗਾਣੇ ਮਾਨੇ ਗੰਦ ਮੰਦ ਪੜ੍ਹਦੇ ਨਾ, ਤਾਂ ਸਾਨੂੰ ਥੋੜ੍ਹਾ ਜਿਹਾ ਵੀ ਅਸੀਂ ਕਹਿੰਦੇ ਇੱਥੋਂ ਸਾਡਾ ਠੇਕਾ ਚੁਕੋਇਆ ਜਾਂ ਅੱਗੇ ਪਿੱਛੇ ਲਾ ਲੈਣ।
ਠੀਕ ਹੈ, ਪਹਿਲਾਂ ਵੀ ਇੱਥੇ ਸੀਗਾ ਜਾਂ ਹੁਣ ਨਵਾਂ ਖੁੱਲਿਆ ਜੀ?
ਜੀ, ਹੁਣ ਹੋ ਗਏ ਦੋ ਤਿੰਨ ਸਾਲ ਹੋ ਗਏ ਖੁੱਲੇ, ਤੇ ਅਸੀਂ ਖਲਾ ਅ, ਚੁਕਾਉਣਾ ਚਾਹੁੰਦੇ ਹਾਂ। ਸਾਡੀ ਪਿੰਡ ਦੀ ਸਾਰੀਆਂ ਬੀਬੀਆਂ ਭੈਣਾਂ ਸਭ ਤੰਗ ਨੇ, ਸੈਰ ਕਰਨ ਨਹੀਂ ਜਾ ਸਕਦੀਆਂ ਉੱਥੇ। ਜਦੋਂ ਸੈਰ ਕਰਨ ਜਾਣਾ, ਉਹ ਗੰਦ ਗੰਦ ਮੰਦ ਪੜ੍ਹਦੇ ਨੇ, ਮੁਸ਼ਕਲ ਹੈ। ਕਿਸੇ ਦੀ ਧੀ ਭੈਣ ਨੂੰ ਕੋਈ ਹਾਦਸਾ ਹੋ ਜਾਏ ਤੇ ਫਿਰ ਸਰਕਾਰ ਹੀ ਜ਼ਿੰਮੇਵਾਰ ਹੋਵੇ ਭਾਈ।